ਸੋ ਲਓ ਜੀ, ਜਿਸ ਘੜੀ ਦਾ ਇੰਤਜ਼ਾਰ ਸੀ ਅੱਜ ਉਹ ਟਾਈਮ ਆ ਚੁੱਕਾ। Singhtronic Guru Hargobind Nagar Phagwara, ਜਿਨ੍ਹਾਂ ਨੇ ਵੱਡਾ ਦਾਅਵਾ ਕੀਤਾ ਸੀ ਵੀ ਭਾਈ ਦੀਵਾਲੀ ਤੇ ਸਾਡੇ ਕੋਲ ਸ਼ਾਪਿੰਗ ਕਰੋ, ਦੋ ਨਵੰਬਰ ਦਿਨ ਐਤਵਾਰ ਨੂੰ ਅਸੀਂ ਤੁਹਾਨੂੰ ਗਿਫਟ ਕੱਢਾਂਗੇ, ਤੇ ਅੱਜ ਅਸੀਂ ਗਿਫਟ ਕੱਢਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਦੇ ਦਿੰਦੇ ਆ ਜਿਨ੍ਹਾਂ ਨੇ ਐਕਟਿਵਾ ਸਕੂਟਰੀ ਘਰ ਲੈ ਕੇ ਜਾਣੀ ਆ, ਜਿਨ੍ਹਾਂ ਨੇ ਫਰਿੱਜ ਆਪਣੇ ਘਰ ਲੈ ਕੇ ਜਾਣੀ ਆ, ਮਾਈਕ੍ਰੋਵੇਵ ਲੈ ਕੇ ਜਾਣੇ ਆ, ਆ ਜੂਸਰ ਮਿਕਸਰ ਲੈ ਕੇ ਜਾਣੇ ਆ, ਗੀਜ਼ਰ ਲੈ ਕੇ ਜਾਣੇ ਹੈਗੇ ਆ, ਏਅਰ ਫਰਾਇਰ, ਵਾਸ਼ਿੰਗ ਮਸ਼ੀਨ, ਹੋਰ ਬਹੁਤ ਸਾਰੇ ਗਿਫਟ, ਚਾਂਦੀ ਦੇ ਸਿੱਕੇ ਜਿਨ੍ਹਾਂ ਦੇ ਘਰ ਜਾਣੇ ਆ, ਉਹਨਾਂ ਨੂੰ Saanjh Tv ਵੱਲੋਂ ਬਹੁਤ ਮੁਬਾਰਕਾਂ। ਹੁਣ ਮੇਨ ਗੱਲ ਕੀ ਆ, ਜਿੰਨੇ ਵੀ ਇਹਨਾਂ ਦੇ ਕਸਟਮਰ ਤੇ ਸਾਡੇ ਦਰਸ਼ਕ, ਉਹਨਾਂ ਦੀ ਕਿਸਮਤ ਇਸ ਡੱਬੇ ਦੇ ਵਿੱਚ ਬੰਦ ਆ। ਜਿਨ੍ਹਾਂ ਨੂੰ ਵੀ ਇੱਥੋਂ ਗਿਫਟ ਨਿਕਲੇ, ਅਸੀਂ ਉਹਨਾਂ ਨੂੰ ਇੱਥੇ ਬੁਲਾ ਕੇ ਫੋਟੋ ਖਿੱਚ ਕੇ ਆਪਣੇ ਪੇਜ ਤੇ ਪਾ ਕੇ ਕੰਗ੍ਰੈਚੁਲੇਸ਼ਨ ਵੀ ਕਹਾਂਗੇ। ਪਹਿਲਾਂ ਤਾਂ ਤੁਹਾਡਾ thank you ਵੀ ਤੁਸੀਂ ਜੋ ਕਿਹਾ ਸੀ, ਤੁਸੀਂ ਆਪ ਬੁਲਾਏ ਕਿਹਾ ਵੀ ਬਾਈ ਜਿਹੜੇ ਸਾਡੇ ਕਸਟਮਰ ਆ ਉਹਨਾਂ ਦੀ ਅਨਾਉਂਸਮੈਂਟ ਕਰ ਦਿਓ, ਗਿਫਟ ਕੱਢੋ।
ਦੇਖੋ ਜੀ,
ਬਹੁਤ ਸਾਰੇ ਦੁਕਾਨਦਾਰ ਪਾਉਂਦੇ ਆ, ਕੋਈ ਗਿਫਟ ਨਹੀਂ ਦਿੰਦਾ ਅੱਜ ਦੇ ਟਾਈਮ 'ਚ, ਜਾਂ ਆਪਣੇ ਬੰਦਿਆਂ ਦੇ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਅਸੀਂ thank you so much ਜੀ।
So thank you very much.
ਅਸੀਂ ਤੁਹਾਨੂੰ ਕਮਿਟ ਕੀਤਾ ਸੀਗਾ ਕਿ ਅਸੀਂ ਆਹ ਸਾਰਾ ਸਮਾਨ ਕੱਢਾਂਗੇ ਤਾਂ ਸਾਰਾ ਸਮਾਨ ਅਸੀਂ ਲਾਈਵ ਕੱਢਣ ਜਾ ਰਹੇ ਹਾਂ। ਤੁਹਾਨੂੰ ਤੁਸੀਂ ਜਿਹੜਿਆ ਵੀ ਵਿੱਚ ਪਰਚੀਆਂ ਜਿਹੜੀਆਂ ਸਾਡੇ ਕੋਲ ਗਾਹਕਾਂ ਨੇ ਕੋਈ ਚੀਜ਼ ਖਰੀਦੀ ਹੈ, ਜਿਹੜੇ ਫੋਨ ਖਰੀਦੇ, ਉਹਨਾਂ ਦੀ ਸਾਰਿਆਂ ਦੀ ਸਲਿੱਪਾਂ ਇਹਦੇ ਵਿੱਚ ਹੈਗੀਆਂ।
ਤੁਸੀਂ ਬਾਈ ਜੀ ਪਲੀਜ਼ ਪਲੀਜ਼ ਇਹਨੂੰ ਇਹਨੂੰ ਕਰੋ ਓਪਨ।
ਤੁਸੀਂ ਇਹਨੂੰ ਤੁਸੀਂ ਲਿਆਓ ਕੁਛ, ਚੱਕੋ ਇਹਨੂੰ। ਜੋ ਵੀ ਜਿਹਦਾ ਵੀ ਨਾਮ ਜੋ ਵੀ ਨਿਕਲੇਗਾ ਉਹ ਅਸੀਂ ਲਾਈਵ ਕੱਢਾਂਗੇ। ਲਾਈਵ ਨਾਮ ਨੰਬਰ ਅਸੀਂ ਮੂੰਹ ਦੱਸ ਦਾਂਗੇ ਤੇ ਤੁਸੀਂ ਉੱਥੇ ਕਾਲ ਵੀ ਕਰਾਂਗੇ ਸਾਰਿਆਂ ਨੂੰ।
ਹਾਂਜੀ ਹਾਂਜੀ।
ਹਲੋ ਜੀ,
ਸੋ ਇਹਦੇ ਵਿੱਚੋਂ ਇਧਰ ਕੈਮਰਾ ਇੱਥੇ ਰੱਖੋ, ਔਨ ਰੱਖੋ। ਇਹਦੇ ਵਿੱਚੋਂ ਆਪਾਂ ਆ ਲਓ, ਇਹ ਜਿਹੜੇ ਹੈਗੇ ਆ ਸਾਰੇ ਹੀ ਗਿਫਟ ਹੈਗੇ। ਇਹਨੂੰ ਆਪਾਂ ਸ਼ਫਲਿੰਗ ਆਪਾਂ ਕਰਦੇ ਆ।
ਦੇਖੋ ਡਰਾਮਾ ਕਰਨ ਲਈ ਡਰਾਮਾ ਕਰਨ ਲਈ ਡਰਾਮਾ ਕਰਨ ਲਈ ਅਸੀਂ ਕਰ ਸਕਦੇ ਸੀਗੇ ਕਿ ਇਹਦੇ ਵਿੱਚ ਹਜ਼ਾਰ ਪਰਚੀ ਪਾ ਦਿੰਦਾ ਮੈਂ, ਪੰਜ ਸੌ ਪਰਚੀ ਪਾ ਦਿੰਦਾ। ਜਿੰਨੇ ਗਾਹਕਾਂ ਨੇ ਸਾਡੇ ਕੋਲ ਸਮਾਨ ਲਿੱਤਾ ਉਸ ਸਾਡੇ ਟਾਈਮ ਪੀਰੀਅਡ 'ਚ, ਐਤਕੀ ਅਸੀਂ ਦੀਵਾਲੀ ਦੀ ਨਾ ਸਕੀਮ ਲੇਟ ਦੇ ਪਾਏ ਆ। ਜਿੰਨੇ ਅਸਲੀ ਵਿੱਚ ਜਿੰਨੀਆਂ ਸਾਡੇ ਕੋਲ ਪਰਚੀਆਂ ਪਈਆਂ ਅਸੀਂ ਉਨੀਆਂ ਦਿਖਾਤੀਆਂ।
ਹਾਂਜੀ, ਮੈਂ ਮਿਕਸ ਕਰੀ ਜਾਂਦਾ ਆ। ਹਾਂਜੀ,
ਜੇ ਅਸੀਂ ਕੁਝ ਕਰਨਾ ਹੁੰਦਾ ਤਾਂ ਅਸੀਂ ਪੰਜ ਸੌ ਸੱਤ ਸੌ ਪਰਚੀ ਬੰਦਾ ਕਹਿੰਦਾ ਮੈਂ ਹੋਰ ਪਾ ਦਿੰਦਾ ਜੀ, ਉਹ ਕੰਮ ਨਹੀਂ ਕਰਨਾ ਆਪਾਂ, ਜੋ ਹੈ ਤਾਂ ਉਹੀ ਨਿਕਲਾਂਗੇ।
ਕੱਢੋ ਪਰਚੀ, ਕੱਢੋ ਤੁਸੀਂ।
ਤੁਸੀਂ ਕੱਢੋ ਜੋ ਵੀ ਕਰਨਾ ਆਪਣੇ ਆਪਣੇ ਨਾਂ ਤੇ ਕਰ ਲਓ।
ਲਓ, ਪਹਿਲਾਂ ਆਪਾਂ ਐਨ ਪੂਰੀ ਤਰ੍ਹਾਂ ਇਹਨੂੰ ਘੁਮਾ ਫਿਰਾ ਲੈਂਦੇ ਆ। ਸੋ ਦੇਖੋ ਜੀ, ਇਹਦੇ ਵਿੱਚੋਂ ਸ਼ਫਲਿੰਗ ਕਰਾਂਗੇ, ਪਰ ਮੈਂ ਦੱਸ ਦਿੰਦਾ ਇਹਦੇ ਵਿੱਚੋਂ ਜਿਹੜੀ ਵੀ ਪਰਚੀ ਨਿਕਲੀ, ਪਹਿਲਾ ਇਨਾਮ ਆਹ ਐਕਟਿਵਾ ਸਕੂਟਰੀ ਹੋਊਗੀ। ਜਿਹੜਾ ਵੀ ਲੱਕੀ ਕਸਟਮਰ ਹੋਇਆ। ਇਹਨੂੰ ਬਾਈ ਜੀ ਚੰਗੀ ਤਰ੍ਹਾਂ ਹਿਲਾਓ, ਇਦਾਂ ਇਦਾਂ ਨਹੀਂ,
ਹਿਲਾਓ ਮਹਾਰਾਜ, ਹਿਲਾਓ ਹਿਲਾਓ, ਛੱਟੋ, ਲਓ ਹਲੋ ਪਰਚੀਆਂ ਚੱਕੋ, ਹਲੋ ਹਿਲਾਓ, ਜਿੰਨੀਆਂ ਮਰਜ਼ੀ ਪਰਚੀਆਂ ਪਰਚੀਆਂ ਕੱਢੋ ਕੱਢੋ ਕੱਢੋ, ਚੱਕੋ, ਕੱਢ ਲਓ ਤੁਸੀਂ, ਕੱਢੋ, ਆਪਾਂ ਨਹੀਂ ਕੱਢਣੀ ਪਰਚੀ ਮਹਾਰਾਜ।
ਇਦਾਂ ਨਹੀਂ ਨਹੀਂ ਪੂਰਾ ਪੂਰਾ ਹਿਲਾਓ ਪੂਰਾ, ਕਿਉਂਕਿ ਕੋਈ ਵੀ ਸ਼ਫਲਿੰਗ ਕਰਕੇ। ਆ ਲਓ, ਇਹ ਹੈਗਾ ਜੀ, ਇਹ ਬਾਈ ਜੀ ਸੁਖਨੰਦਨ ਸਿੰਘ ਆ। ਜਾਣਦੇ ਤੁਸੀਂ ਇਹਨਾਂ ਨੂੰ?
ਜਾਣਦਾ ਨਹੀਂ ਭਾਈ, ਕਸਟਮਰ ਹੋਏਗਾ, ਕਸਟਮਰ ਹੋਏਗਾ, ਆਪਾਂ ਕਰੋ ਇਹਨਾਂ ਨੂੰ ਕਾਲ ਕਰਦੇ ਹਾਂ ਜੀ।
ਕਾਲ ਕਰੋ ਇਹਨਾਂ ਨੂੰ ਤੁਸੀਂ, ਜਿਹਦਾ ਨੰਬਰ ਹੈਗਾ ਨੌਂ
ਲਓ ਜੀ, ਇਹਨਾਂ ਨੂੰ ਕਾਲ ਕੀਤੀ ਜਾਊਗੀ ਮਹਾਰਾਜ। ਜਿਹੜਾ ਇਨਾਮ ਨਿਕਲਿਆ ਇਹਨਾਂ ਨੂੰ ਕਾਲ ਕਰਾਂਗੇ ਤੇ ਉਹਨੂੰ ਇਨਾਮ ਦਵਾਂਗੇ। ਬੋਲਿਓ ਨੰਬਰ ਕੀ ਹੈ?
ਨੜਿਨਵੇਂ ਅੱਠ ਸੌ ਅਠਾਸੀ ਉਨਾਹਠ ਛੇ ਸੌ ਇੱਕ, nine nine triple eight five nine six zero one.
ਨੜਿਨਵੇਂ ਪੰਜ ਨੌਂ ਛੇ ਜ਼ੀਰੋ ਇੱਕ।
ਹਾਂਜੀ, ਸੋ ਇਹ ਸੁਖਨੰਦਨ ਸਿੰਘ ਆ। ਸੁਖਨੰਦਨ ਸਿੰਘ ਜੀ, thank you, ਤੁਸੀਂ ਇੱਥੇ ਆਏ ਤੇ ਤੁਹਾਡਾ ਇਨਾਮ ਨਿਕਲ ਰਿਹਾ ਆ। ਕਰੋ ਮਾੜਿਆ ਨੇੜੇ ਮਾਈਕ।
ਤੁਸੀਂ ਲੱਗ ਰਹੇ ਦੋ।
ਨੰਬਰ ਲਿਖਿਓ ਜੀ ਇਹਦਾ। ਹੈਲੋ।
ਹੈਲੋ।
ਹਾਂਜੀ, ਸੁਖਨਿੰਦਰ ਸੁਖਨਿੰ ਸੁਖਨੰਦਨ ਸਿੰਘ ਜੀ।
ਸੁਖਨੰਦਨ ਸਿੰਘ।
ਸੁਖਨੰਦਨ ਸਿੰਘ, ਹਾਂਜੀ।
ਅ, ਭਾਜੀ ਮੈਂ Singhtronics ਤੋਂ ਬੋਲ ਰਿਹਾ। ਤੁਸੀਂ ਸਾਡੇ ਕੋਲ ਫੋਨ ਫੋਨ ਲੈ ਕੇ ਗਏ ਹੋਣੇ ਨਾ ਪਹਿਲੇ।
ਹਾਂਜੀ ਸਰ ਜੀ।
ਤੁਹਾਡਾ ਅੱਜ ਲੱਕੀ ਡਰਾਅ ਅਸੀਂ ਕੱਢਦੇ ਪਏ ਸੀਗੇ ਤੇ ਲੱਕੀ ਡਰਾਅ 'ਚ ਤੁਹਾਨੂੰ ਬਹੁਤ ਹੀ ਜ਼ਿਆਦਾ ਮੁਬਾਰਕਾਂ। ਪਹਿਲੀ ਗੱਲ ਤਾਂ ਤੁਹਾਡਾ ਨਿਕਲਿਆ ਜੀ ਹੋਂਡਾ ਐਕਟਿਵਾ ਬਿਲਕੁਲ free।
ਬਹੁਤ ਬਹੁਤ thank you sir, thank you, thank you so much sir.
ਕਿਹੜੀ ਕਿਹੜੀ ਜਗ੍ਹਾ ਤੇ ਭਾਜੀ?
ਸੁਖਨੰਦਨ ਸਿੰਘ ਜੀ, ਤੁਸੀਂ ਦੀਵਾਲੀ ਤੇ ਆਏ ਸੀਗੇ ਜੀ?
ਹਾਂਜੀ ਸਰ।
ਤੁਹਾਨੂੰ ਲੱਗਦਾ ਸੀ ਵੀ ਨਿਕਲ ਜੂਗਾ ਤੁਹਾਡਾ ਨਾਮ?
ਨਹੀਂ ਸਰ, ਮੈਂ ਸੋਚ ਰਿਹਾ ਸੀ ਸ਼ਾਇਦ ਕਿਸਮਤ ਸਾਥ ਦੇਵੇ ਕਿ ਨਾ ਦੇਵੇ, ਬਸ ਅੱਜ ਤਾਂ ਮੈਨੂੰ ਬਹੁਤ ਜ਼ਿਆਦਾ ਹੈਰਾਨ ਕਰ ਦਿੱਤਾ ਤੁਸੀਂ।
ਹਾਂ, ਚਲੋ ਤੁਸੀਂ ਕਦੋਂ ਆ ਰਹੇ ਹੋ ਸਾਨੂੰ ਇਹ ਦੱਸੋ।
ਤੁਸੀਂ ਸਰ ਦੱਸੋ ਕਦੋਂ ਆਈਏ ਜਦੋਂ ਤੁਸੀਂ ਕਹੋ।
ਤੁਸੀਂ ਸਾਡੇ ਵੱਲੋਂ ਭਾਵੇਂ ਹੁਣੇ ਆ ਜਾਓ।
ਠੀਕ ਹੈ ਸਰ, ਕੋਈ ਨਹੀਂ, ਮੈਂ ਅੱਜ ਹੀ ਮੈਂ ਅੱਜ ਹੀ ਵਿਜ਼ਿਟ ਕਰਦਾ ਸਰ।
ਸਾਡੇ ਵੱਲੋਂ ਹੁਣੇ ਆ ਜਾਓ, ਸ਼ਾਮੀ ਆ ਜਾਓ, ਸਵੇਰੇ ਆ ਜਾਓ, ਜਦੋਂ ਮਰਜ਼ੀ ਆ ਜਾਓ।
ਠੀਕ ਹੈ ਜੀ, thank you ਤੁਹਾਡਾ।
ਠੀਕ ਹੈ ਜੀ, ਮੁਬਾਰਕਾਂ
ਓਕੇ ਸਰ, ਹਾਂਜੀ।
ਓਕੇ ਓਕੇ ਭਾਜੀ, ਆਹ ਜਿਹੜੀ ਪਰਚੀ ਆ ਨਾ, ਇਹ ਸਾਈਡ ਤੇ ਰੱਖ ਲਓ।
ਤੁਹਾਨੂੰ ਬਹੁਤ ਬਹੁਤ। ਠੀਕ ਹੈ ਜੀ, ਆਹ ਰੱਖ ਲਈ ਜੀ, ਕੱਢੋ ਹੁਣ।
ਇਹ ਫਿਰ ਆਪਾਂ ਇੱਕ ਫੋਟੋ ਖਿੱਚ ਇਹਨੂੰ ਇਹਨੂੰ ਮੈਂ ਕਹਿੰਦਾ ਆਪਣੀ ਜੇਬ 'ਚ ਪਾ ਲਓ।
ਹਾਂਜੀ, ਪਾ ਦਿਓ, ਪਾ ਦਿਓ।
ਤੇ ਨੈਕਸਟ ਹੁਣ ਆਪਾਂ ਫਰਿੱਜ ਫਰਿੱਜ ਕੱਢਦੇ ਹਾਂ ਜੀ, ਹੈਨਾ।
ਦੂਸਰਾ ਨਾਮ ਹੁਣ, ਦੂਸਰਾ ਨਾਮ ਕੱਢੋ ਜੀ, ਫਰਿੱਜ। ਦੂਸਰਾ ਨਾਮ ਕੱਢੋ ਫਰਿੱਜ। ਹਾਂ, ਰੈਫਰੀਜਰੇਟਰ, ਰੈਫਰੀਜਰੇਟਰ ਕੱਢੋ, ਖਿਲਾ ਲਓ ਪਰਚੀਆਂ, ਕਰ ਲਓ।
ਇਹਨੂੰ ਆਪਾਂ ਪੂਰੀ ਤਰ੍ਹਾਂ ਕਰਕੇ, ਇੱਧਰ ਆਓ ਬਾਈ ਜੀ, ਇੱਧਰ ਆਓ ਤੁਸੀਂ।
ਹਾਂਜੀ ਹਾਂਜੀ, ਤੁਸੀਂ ਕੱਢੋ ਪਰਚੀਆਂ ਸਾਰੀਆਂ, ਮੈਂ ਕੋਈ ਨਹੀਂ ਪਰਚੀ ਕੱਢਣੀ ਹੈਗੀ।
ਪਰਚੀ ਤਾਂ ਮੈਂ ਕੱਢ ਦਿੰਨਾ, ਪਰ ਤੁਸੀਂ ਉਧਰ ਆਓ।
ਤੁਹਾਡੀਆਂ ਪਰਚੀਆਂ ਤੁਸੀਂ ਕੱਢੋ ਸਾਰੀਆਂ। ਅਸੀਂ ਤਾਂ ਬਸ ਗਿਫਟ ਵੰਡ ਰਹੇ ਹਾਂ, ਬਸ ਗੱਲ ਖਤਮ ਹੋ ਗਈ।
ਸੋ ਇਹ ਜਿਹੜਾ ਇਹ ਜੀ ਹੈਗਾ ਈ ਇਰ, ਦੇਖੋ ਕੀ ਨਾਂ ਹੈ ਜੀ, ਇਰਫਾਨ, ਇਰਫਾਨ।
ਦਿਖਾਓ ਜੀ, ਦਿਖਾਓ ਜੀ। ਇਰਫਾਨ, ਹਾਂਜੀ ਇਰਫਾਨ, ਚੁਰਾਨਵੇਂ ਚੁਰਾਨਵੇਂ ਅਠਾਸੀ ਸੰਤਾਲੀ ਤਰਿਆਸੀ ਤੇਰਾਂ, ਠੀਕ ਹੈ, ਚੁਰਾਨਵੇਂ ਅਠਾਸੀ ਸੰਤਾਲੀ ਤਰਿਆਸੀ ਤੇਰਾਂ।
ਇਹਨਾਂ ਨੂੰ ਲਾਓ ਤੇਰਾਂ, ਲਾਓ ਫੋਨ, ਇਹਨਾਂ ਨੂੰ ਵੀ ਲਾਓ ਫੋਨ। ਹਾਂਜੀ,
ਲਓ ਜੀ,
ਸੋ ਇਹ ਜਿਹੜੇ ਆ, ਇਹ ਇੱਧਰ ਵਰਲਪੂਲ ਦੀ ਫਰਿੱਜ।
ਇਹ ਨਿਕਲਿਆ ਜੀ ਰੈਫਰੀਜਰੇਟਰ, ਫਰਿੱਜ, ਵਰਲਪੂਲ ਦੀ ਫਰਿੱਜ। ਹੈਲੋ, ਹਾਂਜੀ, ਇਰਫਾਨ ਬੋਲ ਰਹੇ ਹੋ ਜੀ?
अ, मैं इरफान बोल रहा हूँ।
ਇਰਫ हाँ,
कहाँ से बोल रहे हो सर?
मैं एल पी से।
अच्छा, एल पी जी से बोल रहे हो आप।
अच्छा, आपको आपको वेरी वेरी कंग्रेचुलेशंस जी, आपको आज हमारा लकी ड्रॉ था।
हाँ जी।
Singhtronic से बोल रहा हूँ, जानते हो फगवाड़ा में आए ना वैसे?
ओके।
फगवाड़ा जानते हो ना भाई?
हाँ जी, हाँ जी, हाँ जी, मैं Singhtronic से आके मेरा एक वन प्लस का फ़ोन परचेस।
अच्छा, फ़ोन परचेज करा
आपने कोई ड्रॉ डाला था, कोई पर्ची डाला था?
हाँ जी, हाँ जी।
तो आपका लकी ड्रॉ में निकला है भैया रेफ्रिजरेटर, वर्लपूल का रेफ्रिजरेटर आपको मिल रहा है गिफ्ट आपके लिए लकी ड्रॉ में।
फ्री में।
तो आप जब मर्जी आना, हमसे ले जाना जाके,
और thank you sir, thank you sir, मैं कल आ जाएगा टुमारो।
आज आ जाओ, अगर अगर पास में तो आज आ जाओ।
ओके, कल आ जाएगा सर, मैं आज आज थोड़ा बाहर है।
आज ही आ जाना।
चलो कोई बात नहीं, कल आ जाना।
ठीक है, कोई बात नहीं, गिफ्ट आपका ये आपको मिलेगा, ठीक है,
ठीक है, ठीक है।
ਸੋ ਇਹ ਹੈਗਾ ਜੀ Irfan L P ਜੀ ਤੋਂ, ਚੁਰਾਨਵੇਂ ਅੱਠ ਸੌ ਚੁਰਾਸੀ ਅਠੱਤਰ ਤਿੰਨ ਸੌ ਤੇਰਾਂ।
thank you, okay ji. ਹੂੰ ਜਾਓ ਜੀ।
ਇਹ ਇਹ ਤੁਸੀਂ ਰੱਖੋ। ਇਹ ਮੇਰੇ ਖਿਆਲ ਨਾਲ ਨੰਬਰ ਸਾਨੂੰ ਨਹੀਂ ਬੋਲਣੇ ਚਾਹੀਦੇ, ਪਰ ਚਲੋ ਆਪਾਂ ਦੇਖਦੇ ਹਾਂ।
ਨੰਬਰ ਚਲੋ ਆਪਾਂ ਦਸ ਨੰਬਰ ਬੋਲਨੇ ਆ ਜੀ, ਨੰਬਰ ਬੋਲਨੇ ਚਾਹੀਦੇ ਨਹੀਂ ਹੈ, ਪਰ ਆਪਾਂ ਬੋਲਾਂਗੇ, ਕੋਈ ਗੱਲ ਨਹੀਂ।
ਇੱਧਰ ਆ ਬਾਈ ਜੀ, ਇੱਧਰ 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 ਆ ਜਾਓ।
ਤੁਸੀਂ
ਜਿਹੜਾ ਆਪਣਾ ਇੱਕ ਹੋਰ ਆ, ਆਪਾਂ ਫੋਨ ਤਾਂ ਸਿਰਫ ਇੱਕ ਦਿਨ ਹੋਰ ਕਰਦੇ ਆ।
ਬਸ ਇੱਕ ਤੁਸੀਂ ਕਰ ਦਿਓ ਆਪਣਾ ਵਾਸ਼ਿੰਗ ਮਸ਼ੀਨ। ਤੀਸਰਾ ਸਾਡਾ ਜਿਹੜੇ ਪਹਿਲੇ ਤਿੰਨ ਬੰਪਰ ਪ੍ਰਾਈਜ਼ ਸੀਗੇ, ਉਹਦੇ ਵਿੱਚੋਂ ਤੁਸੀਂ ਇੱਕ ਕੱਢ ਦਿਓ ਰੈਫਰੀ ਵਾਸ਼ਿੰਗ ਮਸ਼ੀਨ ਤੁਸੀਂ ਕੱਢ ਦਿਓ ਜੀ।
ਹਾਂਜੀ, ਆ ਫੜੋ ਬਾਕਸ ਫੜਿਓ ਜੀ। ਆ ਹੁਣ ਆਪਣੇ ਤੀਜੇ ਅਮਨਿੰਦਰ ਜੀ, ਅਮਨਿੰਦਰ ਇਹ ਹੈਗਾ, ਫੋਨ ਇਹਨੂੰ ਲਾਓ ਤੁਸੀਂ, ਅਮਨਿੰਦਰ ਸਿੰਘ, ਅਠਾਨਵੇਂ ਇੱਕ ਇਕਵੰਜਾ ਪਚਾਸੀ ਸੱਤ ਸੌ ਤੇਰਾਂ।
ਲਿਆਓ ਜੀ, ਬੋਲੋ ਨੰਬਰ। ਪਚਾਸੀ ਸੱਤ ਸੌ ਤੇਰਾਂ।
ਹਾਂਜੀ, ਦੇਖੋ ਨੰਬਰ ਸਹੀ ਆ, ਲਾਓ ਫੋਨ ਉਹਨਾਂ ਨੂੰ। ਸੋ ਇਹ ਜਿਹੜੇ ਜਿਹੜੀ ਐਕਟਿਵਾ ਨਿਕਲ ਚੁੱਕੀ ਆ, ਫਰਿੱਜ ਨਿਕਲ ਚੁੱਕੀ ਆ, ਇਹ ਹੁਣ ਅਸੀਂ ਦੇ ਰਹੇ ਹਾਂ ਵਾਸ਼ਿੰਗ ਮਸ਼ੀਨ, ਵਾਸ਼ਿੰਗ ਮਸ਼ੀਨ ਦੇ ਰਹੇ ਹਾਂ ਅਸੀਂ।
ਐਕਟਿਵਾ ਨਿਕਲ ਗਈ, ਫਰਿੱਜ ਨਿਕਲ ਗਈ, ਹਾਂ ਵਾਸ਼ਿੰਗ ਮਸ਼ੀਨ।
ਹੈਲੋ।
ਕਰੋ ਜੀ ਤੁਸੀਂ।
ਹੈਲੋ, ਤੁਸੀਂ ਕਰੋ ਜੀ, Singhtronic ਤੋਂ।
ਭਾਜੀ ਆਪਣਾ Singhtronics ਤੋਂ ਬੋਲ ਰਹੇ ਹਾਂ ਜੀ। ਆਪਣਾ ਅੱਜ ਸਾਡਾ ਲੱਕੀ ਡਰਾਅ ਸੀਗਾ ਤੇ ਲੱਕੀ ਡਰਾਅ 'ਚ ਤੁਹਾਡਾ
ਅਮਨਿੰਦਰ ਜੀ, ਤੁਸੀਂ ਇੱਥੇ ਆ ਕੇ ਸ਼ਾਪਿੰਗ ਕੀਤੀ ਸੀ ਦੀਵਾਲੀ ਦੇ ਉੱਤੇ? ਫੋਨ ਕੱਟ ਹੋ ਗਿਆ। ਦੁਬਾਰੀ ਦੁਬਾਰੀ ਲਾਓ, ਦੁਬਾਰੀ ਲਾਓ।
ਉਹਨਾਂ ਨੇ ਕਿਹਾ ਉਹਨਾਂ ਕਿਤੇ ਲੱਕੀ ਆ ਆ ਗਿਆ ਨਾ, ਪਤਾ ਨਹੀਂ ਕੀ ਹੈ।
ਕਹਿੰਦਾ ਉਹਨਾਂ ਕਹਿੰਦੀ ਫੇਕ ਹੀ ਕਰੀ ਜਾਂਦੇ ਆ,
ਉਹਨਾਂ ਕੋ ਭਾਈ ਸਾਹਿਬ ਤੁਹਾਡੀ ਫ੍ਰੀ ਤੁਹਾਡੀ ਉਹ ਨਿਕਲੀ ਹੈ ਵਾਸ਼ਿੰਗ ਮਸ਼ੀਨ।
ਉਹ ਇਗਨੋਰ ਕਰ ਰਹੇ ਦੇਖੋ।
ਆਹ ਕੱਟ ਕੱਟ ਹੀ ਦਿੱਤਾ ਫੋਨ ਉਹਨਾਂ ਨੇ।
ਨਹੀਂ ਪਰ ਕੋਈ ਨਹੀਂ, ਫੋਨ ਚੱਕਣ ਚਾਹੇ ਨਾ ਚੱਕਣ, ਆਪਾਂ ਉਹਨਾਂ ਨੂੰ ਇਹ ਦਵਾਂਗੇ।
ਅਸੀਂ ਜ਼ਿਆਦਾ ਗੱਲ ਆਹੋ ਗੁੱਸਾ ਕਰ ਗਏ ਭਾਜੀ ਲੱਗਦਾ ਕੋਈ।
ਚੱਕਣੇ ਦੇਖੋ, ਏਦਾਂ ਵੀ ਕਈ ਵੇਲੇ ਹੋ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਕੱਟਤਾ ਜੀ।
ਦੇਖੋ ਫੋਨ ਕਰ ਰਹੇ ਆ, ਉਹ ਫੋਨ ਕੱਟੀ ਜਾਂਦੇ ਆ।
ਆਹ ਗਿਫਟ ਦੇਣ ਨੂੰ, ਫ੍ਰੀ ਗਿਫਟ ਦੇਣ ਨੂੰ ਅਸੀਂ ਕਾਲ।
ਚਲੋ ਆ ਲਾਸਟ ਕਾਲ ਆ,
ਚਲੋ ਦੇਖੋ ਇੱਕ ਵਾਰੀ ਕਰ ਲਓ ਜੇ ਸਮਝ ਆਉਂਦੀ ਤਾਂ।
ਲਾਸਟ ਕਾਲ ਆ, ਫਿਰ ਆਪਾਂ ਅਗਲੇ ਇਹਨਾਂ ਨੂੰ ਕੋਈ ਨਹੀਂ, ਬਾਅਦ 'ਚ ਫਿਰ ਆਪਣੀ ਟੀਮ ਤੋਂ ਫੋਨ ਕਰਾ ਦਿਓ ਤੁਸੀਂ।
ਹੂੰ ਆਓ ਇਹ ਦੇਖ ਲਓ ਮਹਾਰਾਜ, ਕਿਸਮਤ ਚ ਚੀਜ਼ ਨਿਕਲੀ ਹੈ, ਪਰ ਉਹ ਬੰਦਾ ਕਹਿੰਦਾ ਮੈਨੂੰ ਨਹੀਂ ਚਾਹੀਦੀ ਯਾਰ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਚਲੋ ਕੋਈ ਗੱਲ ਨਹੀਂ, ਨਹੀਂ ਕੱਢ ਰਹੇ।
ਭਾਈ ਸਾਹਿਬ ਚੱਕ ਲਓ, ਚੱਕ ਲਓ, ਤੁਹਾਡਾ ਫਾਇਦਾ ਹੋਣਾ, ਫੋਨ ਚੱਕ ਲਓ ਗੁਰੂ ਜੀ। ਨਹੀਂ ਬਈ ਸੌਰੀ,
ਚਲੋ ਕੋਈ ਗੱਲ ਨਹੀਂ, ਇਹਨੂੰ ਬਾਅਦ ਚੋਂ ਅਸੀਂ ਸਾਡੀ ਟੀਮ ਕਰ ਦੂਗੀ ਕਾਲ। ਅਸੀਂ ਜਿਹੜਾ ਗਿਫਟ ਨਿਕਲਿਆ ਇਹਨਾਂ ਦਾ, ਇਹਨਾਂ ਨੂੰ ਹੀ
ਜਿਸ ਵਿਅਕਤੀ ਨੂੰ ਤੁਸੀਂ ਕਾਲ।
ਪਰ ਮੇਰਾ ਦਿਲ ਕਰਦਾ ਇੱਕ ਹੋਰ ਕੀਤਾ ਜਾਵੇ, ਕਿਉਂਕਿ ਕਿਸੇ ਨੂੰ ਚੀਜ਼ ਹੈ ਤਾਂ ਆਪਾਂ
ਮਿਲੇਗਾ। ਉਹਨਾਂ ਨੇ ਕਹਿਣਾ ਭਾਈ ਬੰਦੇ ਤੇ ਇੰਨਾ ਕਾਲ ਕਰੀ ਜਾਂਦੇ, ਸਪੈਮ ਕਾਲਸ ਨਹੀਂ ਕਰੀ ਜਾਂਦੇ ਕਿਤੇ,
ਡਰ ਗਏ, ਫੋਨ ਨਹੀਂ ਚੱਕ ਰਹੇ।
ਡਰ ਗਏ। ਹਾਂ, ਉਹਨਾਂ ਨੂੰ ਲੱਗਦਾ ਹੋਣਾ ਕਿ ਅਸੀਂ ਫੋਨ ਕੋਈ ਵੇਚਣ ਨੂੰ ਕਾਲ ਕਰ ਰਹੇ ਹਾਂ ਕਿ ਸਾਡੇ ਕੋਲ ਆ ਕੇ ਫੋਨ ਖਰੀਦੋ।
ਪਰ ਵੀਡੀਓ ਵੀ ਆਪਣੀ ਲੰਬੀ ਹੋ ਜਾਣੀ ਆ ਆਪਾਂ।
ਆਹ ਲੰਬੀ ਆਈਡੀ ਛੱਡੋ, ਤੁਸੀਂ ਕੱਢ ਦਿਓ ਫਟਾਫਟ ਹੋਰ ਪ੍ਰਾਈਸ ਸਾਰੇ।
ਓਕੇ, ਆ ਅਠਾਨਵੇਂ ਇਕਵੰਜਾ ਪਚਾਸੀ ਸੱਤ ਸੌ ਤੇਰਾਂ, ਠੀਕ ਆ ਭਾਜੀ।
ਹਾਂ,
ਹੁਣ ਇਦਾਂ ਬਈ ਆਪਾਂ ਹੁਣ ਨੈਕਸਟ ਆ ਦੇਖੋ, ਤੁਸੀਂ ਤੁਸੀਂ ਫਰਿੱਜ, ਮਾਈਕ੍ਰੋਵੇਵ, ਚਾਂਦੀ ਦੇ ਸਿੱਕੇ, ਹੁਣ ਦੱਸੋ।
ਹੁਣ ਨੈਕਸਟ ਆਪਣਾ ਆ ਇੱਥੋਂ ਦੀ ਕਰ ਲਓ ਸ਼ੁਰੂ, ਠੀਕ ਹੈ। ਮਾਈਕ੍ਰੋਵੇਵ ਕੱਢੋ ਜੀ, ਮਾਈਕ੍ਰੋਵੇਵ ਕੱਢੋ ਜੀ, ਹਲੋ ਫਟੋ, ਚਲੋ ਮਾਈਕ੍ਰੋਵੇਵ ਕੱਢੋ, ਮਾਈਕ੍ਰੋਵੇਵ ਮਾਈਕ੍ਰੋਵੇਵ ਕੱਢੋ ਜੀ, ਮਾਈਕ੍ਰੋਵੇਵ ਤੁਸੀਂ ਕੱਢੋ।
ਆ ਫੜੋ, ਉਹ ਤੀਜੀ ਪਰਚੀ ਫੜੋ ਤੁਸੀਂ। ਸੋ ਲਓ ਜੀ, ਹੁਣ ਆਪਾਂ
ਮਾਈਕ੍ਰੋਵੇਵ ਰਹਿ ਗਿਆ ਆਪਣਾ, ਬਸ ਫਾਸਟ ਫਾਸਟ ਕਰੋ, ਆਪਾਂ ਕੱਢੀ ਜੋ ਤੇ ਦਿਖਾਈ ਜੋ ਨੰਬਰ ਖਤਮ। ਆਹ ਡਿੱਗੀ ਡਿੱਗੀ ਥੱਲੇ ਡਿੱਗੀ, ਇਹੀ ਚੱਕ ਲਓ।
ਇਹ ਫੜਾ ਦਿਓ, ਇਹ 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 ਦੇ ਦਿਓ, ਚਲੋ ਜਿਹੜਾ ਵੀ ਹੈਗਾ।
ਹਾਂ, ਇਦਾਂ ਦਾ ਕਰਕੇ ਸੁੱਟੀ ਜਾਂਦੇ, ਜਿਹੜੀ ਨੀਚੇ ਡਿੱਗੀ ਉਹ ਕਰ ਲੈਂਦੇ ਆ।
ਨਹੀਂ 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 ਬਾਈ ਜੀ, ਕਾਜਲ, ਕਾਜਲ, ਇਹ ਕਾਜਲ, ਕਾਜਲ ਦਾ ਨੰਬਰ ਹੈਗਾ ਸੱਤ ਜ਼ੀਰੋ ਜ਼ੀਰੋ ਨੌਂ ਪੰਜ।
ਕਾਜਲ, ਠੀਕ ਹੈ ਜੀ, ਸੱਤ ਸੌ ਕਾਜ ਠੀਕ ਹੈ ਜੀ, ਇਹਨਾਂ ਦਾ ਨਿਕਲਿਆ ਜੀ ਵੋਲਟਾਸ ਦਾ ਆਪਣਾ, ਸੌਰੀ, ਵੋਲਟਾਸ ਦਾ ਨਹੀਂ ਸੀਗਾ, ਵੋਲਟਾਸ ਦੀ ਫੋਟੋ ਬਣੀ ਹੋਈ ਹੈ, ਲੇਕਿਨ ਆਪਣਾ ਅਸੀਂ ਸਾਡਾ ਸੀਗਾ ਐਲ ਜੀ ਦਾ, ਅਸੀਂ ਐਲ ਜੀ ਦਾ ਫ੍ਰੀ ਦੇ ਰਹੇ ਹਾਂ।
ਮਾਈਕ੍ਰੋਵੇਵ, ਮਾਈਕ੍ਰੋਵੇਵ ਨਾ।
ਇਹਨਾਂ ਦਾ ਐਲ ਜੀ ਐਲ ਜੀ ਦਾ ਮਾਈਕ੍ਰੋਵੇਵ ਫ੍ਰੀ ਹੈ ਜੀ।
ਆ ਲਓ, ਆਹ ਵਾਲਾ ਜਿਹੜਾ ਮਾਈਕ੍ਰੋਵੇਵ ਸੀਗਾ, ਇਹ ਕਾਜਲ ਨੂੰ, ਕਾਜਲ ਇਹਨਾਂ ਦੇ ਕਸਟਮਰ ਆ, ਇਹ ਵੀ ਰੱਖੋ ਤੁਸੀਂ ਤੇ ਇਹਨਾਂ ਨੂੰ ਫੋਨ ਤੁਸੀਂ ਕਰ ਲਿਓ, ਹਨਾ।
ਹਾਂ, ਬਹੁਤ ਠੀਕ ਹੈ, ਇੱਥੇ ਰੱਖ ਲਓ। ਹਲੋ ਜੀ, ਹੁਣ ਨੈਕਸਟ ਕੱਢੋ ਜੀ ਆਪਣਾ juicer mixer grinder, Crompton ਦਾ ਜੂਸਰ ਮਿਕਸਰ ਗ੍ਰਾਈਂਡਰ।
ਤੇ ਹੁਣ ਆਪਾਂ juicer, juicer mixer Crompton, Crompton ਦਾ। ਆ ਲਓ, ਹੁਣ ਅਸੀਂ ਕੱਢ ਰਹੇ ਹਾਂ ਜੂਸਰ ਮਿਕਸਰ ਨਾ।
ਹੂੰ
ਇਹ ਹੈਗਾ ਆ ਹਰਮੀਤ ਕੌਰ, ਹਰਮੀਤ ਕੌਰ ਆ ਇਹ, ਨੱਬੇ ਸੱਤ ਸੌ ਅੜਤਾਲੀ
ਬਸ ਠੀਕ ਹੈ ਜੀ। ਹਲੋ ਜੀ, ਠੀਕ ਹੈ ਜੀ, ਇਹ ਇਹਨਾਂ ਦਾ ਹੋ ਗਿਆ ਜੀ ਜੂਸਰ ਮਿਕਸਰ ਗ੍ਰਾਈਂਡਰ।
ਇਹ ਨੰਬਰ
ਹੁਣ ਮੈਂ ਕੱਢ ਰਿਹਾ ਇਲੈਕਟ੍ਰਿਕ ਤੰਦੂਰ। ਇਲੈਕਟ੍ਰਿਕ ਤੰਦੂਰ ਇਹ ਹੈਗਾ ਜੀ ਫਵਾਦ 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 ਸਤਾਸੀ ਇੱਕ ਸੌ ਪੰਤਾਲੀ।
ਜੀ। ਹਾਂ, ਫਵਾਦ,
ਹਾਂ, ਉਹ ਨਾਮ ਹੋਊਗਾ ਫਵਾਦ ਨਾਮ ਹੋਏਗਾ ਕੋਈ ਗਿਆਰਾਂ। ਠੀਕ ਹੈ, ਇਹਨਾਂ ਦਾ ਮੇਰੀ ਵੀਡੀਓ 'ਚ ਯਾਰ ਸਾਨੂੰ ਵੀ ਯਾਦ ਰਹੂਗਾ। ਇਹਨਾਂ ਦਾ ਨਿਕਲਿਆ ਹੈਗਾ ਜੀ ਇਲੈਕਟ੍ਰਿਕ ਤੰਦੂਰ। ਠੀਕ ਹੈ, ਏਅਰ ਫਰਾਇਰ ਦਾ ਕੱਢੋ।
ਹਾਂਜੀ। ਏਅਰ ਫਰਾਇਰ ਦਾ ਅਸੀਂ ਕੱਢ ਰਹੇ ਹਾਂ, ਆ ਲਓ, ਏਅਰ ਫਰਾਇਰ ਅਸੀਂ ਦੇ ਰਹੇ ਹਾਂ ਜੀ ਧਰਮਵੀਰ,
ਹਾਂਜੀ, ਠੀਕ ਹੈ ਜੀ।
ਧਰਮਵੀਰ। ਇਹ ਹੈਗਾ nine two one four eight number ਇਹਨਾਂ ਦਾ ਹੈਗਾ। ਇਸ ਨੰਬਰ ਤੇ ਇਹ ਤੁਸੀਂ ਦਿਓ ਇਹਨਾਂ ਨੂੰ, ਹਨਾ।
ਹਲੋ ਜੀ, ਹਲੋ ਜੀ, ਅਗਲੇ ਕਰਤਾ ਜੀ ਅਭਿਨਵ ਅਭਿਨਵ ਨੱਬੇ ਛੇ ਸੌ, ਤਾਂ ਇਹਨਾਂ ਨੂੰ ਕਾਲ ਚੱਲ ਜਾਏਗੀ ਜੀ।
ਗੀਜ਼ਰ, ਗੀਜ਼ਰ
ਇਹ ਨਿਕਲ ਗਿਆ ਜੀ ਆਪਣਾ, ਕੀ ਕਹਿੰਦੇ ਇਹਨੂੰ, ਗੀਜ਼ਰ।
ਕੋਲ ਗੀਜ਼ਰ।
ਠੀਕ ਹੈ, ਇਹ ਫਾਇਰ ਹੋ ਗਿਆ ਜੀ ਆਪਣਾ।
ਤੇ ਹੁਣ ਆਪਾਂ ਏਅਰ ਫਰਾਇਰ ਨਿਕਲ ਗਿਆ ਜੀ। ਓਕੇ, ਪਹਿਲਾਂ
ਹੁਣ ਰਹਿ ਗਿਆ ਸਾਡਾ ਬੱਤੀ ਇੰਚ। ਇਹ ਇੱਧਰ ਆ ਗਿਆ ਆਪਾਂ, ਹੁਣ ਦੇਖੋ ਕੀ ਰਹਿ ਗਿਆ ਆਪਣਾ।
ਨਹੀਂ, ਪਹਿਲਾਂ ਆਪਾਂ ਚਾਂਦੀ ਦੇ ਸਿੱਕੇ ਦਿਓ
ਚਾਂਦੀ ਦੇ ਸਿੱਕੇ। ਹਲੋ ਫੜੋ, ਪੰਜ ਪਰਚੀਆਂ ਫਟਾਫਟ ਕਰ ਲਓ ਪੰਜ ਬੰਦਿਆਂ ਨੂੰ।
ਪੰਜ ਬੰਦਿਆਂ ਨੂੰ ਆ।
ਏਦਾਂ ਆ ਦੇਖੋ, ਹਲੋ, ਜਿਹੜੀਆਂ ਡਿੱਗੀਆਂ ਥੱਲੇ ਉਹ ਚੱਕੋ।
ਇਦਾਂ ਨਾ ਕਰੋ,
ਇੱਕ, ਦੋ, ਹਲੋ, ਤਿੰਨ।
ਬਸ ਆ ਗਈ।
ਕਿੰਨੀਆਂ ਤੁਹਾਡੇ ਕੋਲ?
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਪੰਜਾਂ ਦਾ ਲਕਸ਼।
ਇਹ ਹੈਗਾ ਲੋਕੇਸ਼, ਲੋਕੇਸ਼, ਲੋਕੇਸ਼ ਪਝੱਤਰ ਦੋ ਸੌ ਨੱਬੇ।
ਹਾਂ, ਲੋਕੇਸ਼ ਕੱਢੋ, ਕੱਢੋ, ਖੋਲੋ, ਖੋਲੋ ਸਾਰੀਆਂ। ਲੋਕੇਸ਼। ਲੋ ਜੀ, ਦੂਜਾ ਹੈਗਾ ਜੀ ਜਸਪ੍ਰੀਤ, ਬਾਹਠ ਉਨਤਾਲੀ ਨੰਬਰ। ਠੀਕ ਹੈ, ਆ ਹੋ ਗਿਆ ਚਾਂਦੀ ਦਾ ਸਿੱਕਾ ਇੱਕ।
ਤੀਜਾ ਹੈਗਾ ਗੁਰਮੇਜ ਸਿੰਘ, ਨਾ ਬਾਨਵੇਂ ਅੱਠ ਸੌ ਚਾਰ।
ਠੀਕ ਹੈ ਜੀ, ਦੋ, ਦੋ ਹੋ ਗਏ।
ਸੋਨੀਆ,
ਠੀਕ ਹੈ ਜੀ, ਕਰ ਦੋ ਨੰਬਰ, ਨੰਬਰ, ਨੰਬਰ।
ਸੋਨੀਆ, ਇਹਨਾਂ ਨੂੰ ਫੋਨ ਆਪਾਂ ਕਰ ਲੈਂਦੇ ਹਾਂ ਨਾ।
ਹਾਂ, ਨੰਬਰ ਨਹੀਂ ਦੇਣਾ ਜੀ, ਨੰਬਰ ਨਾ ਮਤਲਬ ਬੋਲਣਾ ਨਹੀਂ ਆਪਾਂ।
ਕੁੜੀ ਆ, ਕੁੜੀਆਂ ਦਾ ਨੰਬਰ ਦੇਣਾ ਵੀ ਨਹੀਂ ਚਾਹੀਦਾ ਵੈਸੇ। ਇਹ ਹੈਗਾ ਆ ਅਖਲੇਸ਼।
ਅਖਿਲੇਸ਼, ਬਸ ਠੀਕ ਹੈ। ਲਓ ਚਾਰ ਤੇ ਇੱਕ ਲਾਸਟ ਦੇ ਦਿਓ ਜੀ।
ਤੇ ਇੱਕ ਲਾਸਟ ਦੇ ਵਿੱਚ ਆਪਾਂ ਕਰ ਦਿੰਦੇ ਆ ਜੀ
ਇਹ ਹੋ ਗਏ ਜੀ ਚਾਂਦੀ ਦੇ ਸਿੱਕੇ ਇਹਨਾਂ ਸਾਰੇ ਦੇ ਪੰਜਾਂ ਦੇ, ਆਹ ਪੰਜਾਂ ਦੇ ਨਿਕਲੇ ਜੀ ਚਾਂਦੀ ਦੇ ਸਿੱਕੇ।
ਮੋਹਨਜੀਤ ਸਿੰਘ, ਮੋਹਨਜੀਤ ਸਿੰਘ।
ਠੀਕ ਹੈ ਜੀ, ਡਨ ਡਨ ਹੋ ਗਏ ਜੀ। ਆਹ ਹੋ ਗਏ ਜੀ,
ਇਹ ਤੁਸੀਂ ਨਾਮ ਅਨਾਉਂਸ ਅਸੀਂ ਕਰਤੇ, ਸਾਡੇ ਕੋਲ ਫੋਨ ਹੈਗੇ, ਅਸੀਂ ਫੋਨ ਕਰ ਦਾਂਗੇ।
ਆਹ ਹੋ ਗਏ ਜੀ ਸਾਡੇ ਚਾਂਦੀ ਦੇ ਸਿੱਕੇ। ਠੀਕ ਹੈ,
ਓਕੇ, ਹੁਣ ਸਾਡਾ ਗੀਜ਼ਰ ਨਿਕਲ ਗਿਆ ਜੀ, ਨਿਕਲ ਗਿਆ। ਕੋਈ ਰਹਿ ਗਿਆ ਇਹਦੇ ਵਿੱਚ? ਦੇਖੋ ਪ੍ਰੈਸ ਰਹਿ ਗਈ ਮੇਰੇ ਖਿਆਲ ਨਾਲ।
ਹੁਣ ਸਾਡਾ ਰਹਿ ਗਿਆ ਜੀ ਪ੍ਰੈਸ, ਰਹਿ ਗਈ ਪ੍ਰੈਸ ਤੇ ਆ ਜੂਸ ਆ ਰਹਿ ਗਿਆ ਜੀ ਤੁਹਾਡਾ ਇਲੈਕਟ੍ਰਿਕ, ਕੀ ਕਹਿੰਦੇ ਇਹਨੂੰ, ਬਲੈਂਡਰ।
ਹਾਂਜੀ ਹਾਂਜੀ, ਇਹਦੇ ਵਿੱਚ
ਇੱਕ ਬੱਤੀ ਇੰਚ ਟੀਵੀ ਦਾ ਵੀ ਕੱਢਣਾ ਹੈ ਭਾਜੀ ਜੀ।
ਬਾਈ ਜੀ ਮਨੀਸ਼, ਮਨੀਸ਼ ਅਠਾਨਵੇਂ ਸੱਤ ਸੌ ਉਨੱਤੀ ਨੰਬਰ ਤੁਸੀਂ ਦੱਸ ਦਿਓ ਨਾ।
ਬਸ ਠੀਕ ਹੈ, ਹਾਂ ਠੀਕ ਹੈ। ਇਹ ਨਿਕਲਿਆ ਜੀ ਇਹਨਾਂ ਦਾ ਪ੍ਰੈਸ।
ਪ੍ਰੈਸ।
ਠੀਕ ਹੈ ਜੀ,
ਹੁਣ ਆਪਣਾ ਜੂਸਰ ਗ੍ਰਾਈਂਡਰ
ਦੂਸਰਾ ਗ੍ਰਾਈਂਡਰ ਹੋ ਗਿਆ ਭਾਜੀ ਜੋ ਉੱਥੇ ਕਰਤਾ ਆਪਾਂ। ਹੁਣ ਰਹਿ ਗਿਆ ਸਿਰਫ ਆਹ ਵਾਲਾ ਬਲੈਂਡਰ, ਬਲੈਂਡਰ ਦਾ ਬਲੈਂਡਰ।
ਮੋਂਟੀ, ਇਹ ਮੋਂਟੀ ਜੀ ਆ, ਤੇ ਇਹਨਾਂ ਨੂੰ ਤੁਸੀਂ ਫੋਨ ਕਰ ਲਿਓ।
ਉਹ ਆ ਗਿਆ, ਆ ਗਿਆ, ਉਹਨਾਂ ਦਾ ਫੋਨ ਆ ਗਿਆ, ਉਹੀ ਵਾਲੇ ਆ।
ਉਹੀ ਆ, ਚਲੋ।
ਹਾਂ ਕਰਿਓ।
ਹੈਲੋ ਸਰ ਜੀ, ਤੁਸੀਂ ਫੋਨ ਨਹੀਂ ਚੱਕ ਰਹੇ, ਸਾਨੂੰ ਫੋਨ ਕਰ ਰਹੇ ਹੋ।
ਹੈਲੋ।
ਤਾਂ ਤੁਸੀਂ ਮਨਿੰਦਰ ਜੀ ਇੱਥੇ Singhtronic ਆਏ ਸੀਗੇ, ਦੀਵਾਲੀ ਦੇ ਉੱਤੇ
ਇਹਨਾਂ ਦਾ ਨਿਕਲਿਆ ਸੀ ਵਾਸ਼ਿੰਗ ਮਸ਼ੀਨ, ਵਾਸ਼ਿੰਗ ਮਸ਼ੀਨ।
ਜੀ ਜੀ ਸਰ।
ਸ਼ਾਪਿੰਗ ਕੀਤੀ ਸੀ।
ਹਾਂਜੀ ਹਾਂਜੀ ਸਰ।
ਦੇਖ ਲਓ, ਤੁਹਾਨੂੰ ਚਾਰ ਫੋਨ ਕੀਤੇ, ਕੁਦਰਤੀ ਆਪ ਫੋਨ ਆ ਗਿਆ।
ਹਾਂ ਹਾਂਜੀ,
ਅੱਛਾ, ਤੁਹਾਡੀ ਵਾਸ਼ਿੰਗ ਮਸ਼ੀਨ ਨਿਕਲੀ ਆ ਜੀ, ਤੁਸੀਂ ਇੱਥੇ ਪਾਇਆ ਸੀ
ਜੀ ਜੀ ਜੀ।
ਸਾਡੇ ਲੱਕੀ ਡਰਾਅ 'ਚ ਭਾਈ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਨੂੰ ਤੁਹਾਡੀ ਵਾਸ਼ਿੰਗ ਮਸ਼ੀਨ ਨਿਕਲ ਆਈ ਹੈ ਜੀ।
ਸਰ ਮਜ਼ਾਕ ਤਾਂ ਨਹੀਂ ਕਰ ਰਹੇ ਜੀ?
ਨਹੀਂ ਨਹੀਂ, ਤੁਹਾਨੂੰ ਤਾਂ ਹੀ ਚਾਰ ਵਾਰੀ ਕਾਲ ਕੀਤੀ ਸੀ, ਲਾਈਵ ਵੀਡੀਓ ਬਣਦੀ ਪਈ ਹੈ, ਉਹਦੇ ਵਿੱਚ ਹੀ ਤੁਹਾਨੂੰ ਕਾਲ ਕੀਤੀ ਜਦੋਂ ਤੁਸੀਂ ਕਰਤਾ ਸੀ ਫੋਨ।
ਜੀ ਜੀ।
ਤੇ ਤੁਹਾਡੀ ਨਿਕਲੀ ਹੈ ਭਾਜੀ ਆਪਣਾ
ਨਹੀਂ ਨਹੀਂ, thank
ਵਾਸ਼ਿੰਗ ਮਸ਼ੀਨ।
ਆਦੀ ਸੈਮਸੰਗ ਦੀ ਵਾਸ਼ਿੰਗ ਮਸ਼ੀਨ ਤੁਹਾਨੂੰ ਤੁਹਾਡੇ ਲਈ ਨਿਕਲੀ ਹੈਗੀ ਹੈ।
thank you ਜੀ, thank you, thank you ਜੀ।
ਤੇ ਤੁਸੀਂ
ਸਰ ਮੈਨੂੰ ਤਾਂ ਉਦਾਂ ਲੱਗਦਾ ਸੀ ਤੁਸੀਂ ਉੱਦਾਂ ਹੀ ਕਰੀ ਜਾਂਦੇ ਜੀ, ਫੇਕ ਜਿਹਾ।
ਨਹੀਂ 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 ਨਹੀਂ, ਉੱਦਾਂ ਨਹੀਂ ਭਾਈ, ਦੇਖੋ ਜਿਹੜੀ ਚੀਜ਼ ਕਰਨੀ ਅਸੀਂ ਨਹੀਂ ਕਰਦੇ।
ਬਾਈ ਇਦਾਂ ਬਾਕੀ ਕਰਦੇ ਹੁੰਦੇ ਆ, Saanjh Tv ਦੇ Singhtronic ਜਵਾਨ ਦੇ ਪੱਕੇ ਆ, ਕਮਿਟਮੈਂਟ ਵਾਲੇ ਬੰਦੇ ਆ, ਇਦਾਂ ਦੀ ਗੱਲ ਨਹੀਂ।
ਸਰ ਸਰ ਹੁਣ ਆ ਸਕਦਾ ਕਿ- ਕਿੰਨੇ ਵਜੇ
ਤੁਸੀਂ ਅੱਜ ਆ ਜਾਓ, ਭਾਵੇਂ ਇੱਕ
ਆ ਜਾਓ, ਆ ਜਾਓ, ਆ ਜਾਓ,
ਪਹੁੰਚਣਾ ਜੀ?
ਮਿੰਟ ਚ ਆ ਜਾਓ ਜੀ, ਇੱਥੇ ਹੀ ਆ, ਆ ਲੈ ਜਾਓ
ਸਰ I D proof ਦੀ ਲੋੜ ਹੈ ਕਿ ਨਹੀਂ ਜੀ?
ਹੁਣੇ ਆ ਜਾਓ।
ਆਧਾਰ ਕਾਰਡ ਲੈ ਆਇਓ ਵੈਸੇ ਆਪਣਾ, ਤੁਸੀਂ ਆਪਣਾ ਇੱਕ ਬਿੱਲ ਲੈ ਆਇਓ ਜਿਹੜੀ ਸ਼ਾਪਿੰਗ ਕੀਤੀ ਉਹ ਬਿੱਲ।
ਨਹੀਂ ਲੋੜ ਹੀ ਨਹੀਂ, ਸਾਡਾ ਕੰਪਿਊਟਰ ਸਿਸਟਮ, ਸਾਡੇ ਕੋਲ ਨੰਬਰ ਹੈਗਾ, ਕੁਛ ਲੋੜ ਨਹੀਂ ਭਾਈ, ਤੁਸੀਂ ਬਸ ਆ ਜਾਓ,
ਨਹੀਂ ਨਹੀਂ, ਬਿੱਲ ਸਰ ਹੈਗਾ ਮੇਰੇ ਕੋਲ ਜੀ।
ਨਹੀਂ, ਬਿੱਲ ਲੈ ਕੇ ਆਇਓ ਬਾਈ, ਦਿਖਾਉਣਾ ਪੈਣਾ ਨਾਲ।
ਸਰ ਰਿਕੁਐਸਟ ਹੈ ਜੀ, ਉਹਦਾ ਮਜ਼ਾਕ ਤਾਂ ਨਹੀਂ ਕਰ ਰਹੇ ਸਰ ਮਤਲਬ?
ਮੇਰੇ ਕੋਲ ਹੈਗਾ ਉੱਦਾਂ। ਨਹੀਂ ਨਹੀਂ, ਆ ਜਾਓ, ਆ ਜਾਓ ਭਾਜੀ, ਆ ਜਾਓ, ਤੁਹਾਨੂੰ ਮਜ਼ਾਕ ਨਹੀਂ ਕਰ ਰਹੇ, ਤੁਹਾਡਾ ਲਾਈਵ ਵੀਡੀਓ 'ਚ ਤੁਹਾਡਾ ਪ੍ਰਾਈਜ਼ ਨਿਕਲਿਆ, ਤੁਹਾਨੂੰ ਦਵਾਂਗੇ, ਆ ਜਾਓ।
Thank you, thank you, thank you.
ਚਲੋ ਸਰ, ਮੈਂ ਤੁਹਾਡੇ ਦੋ ਵਜੇ ਤੱਕ ਪਹੁੰਚਦਾ ਜੀ।
Hello ਬਾਈ ਜੀ, ਹੋ ਗਏ ਆਪਣੇ ਪੂਰੇ ਮੇਰੇ ਖਿਆਲ ਨਾਲ।
ਠੀਕ ਹੈ ਸਰ, ਓਕੇ।
ਓਕੇ, ਹੁਣ ਵੀਡੀਓ ਵੀ ਬਹੁਤ ਲੰਬੀ ਹੋਈ ਆ, ਸੋ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ।
ਆਹੋ ਹਾਂਜੀ,
ਜੋ ਅਸੀਂ ਮੇਗਾ ਬੰਪਰ ਕੱਢਣਾ ਸੀਗਾ ਦੋ ਨਵੰਬਰ ਨੂੰ, ਆਹ ਵਾਲਾ ਸਾਰੇ ਗਿਫਟ ਅਨਾਉਂਸ ਕਰ ਦਿੱਤੇ ਆ।
ਆਪਾਂ ਜਿਹੜੀ ਜ਼ੁਬਾਨ ਕੀਤੀ ਸੀ, ਆਪਣੀ ਜ਼ੁਬਾਨ ਅਸੀਂ ਪੱਕੀ ਕੀਤੀ ਹੈ, ਆਪਾਂ ਜਿਹੜੀ ਗੱਲ ਕਹੀ ਆਪਾਂ ਕਰਾ।
ਜਿਹੜੇ ਕਸਟਮਰ ਨੂੰ ਅਸੀਂ ਫੋਨ ਕਰਤਾ ਆ ਜਾਊਗੇ, ਜਿਨ੍ਹਾਂ ਨੂੰ ਹਜੇ ਕਾਲ ਨਹੀਂ ਕੀਤੀ ਸਾਡੀ ਟੀਮ ਉਹਨਾਂ ਨੂੰ ਫੋਨ ਕਰਕੇ ਬੁਲਾਊਗੀ ਤੇ ਆ ਜਾਊਗੇ ਇੱਥੇ।
ਹਾਂਜੀ,
ਤੇ ਸਾਰਿਆਂ ਨੂੰ ਮੁਬਾਰਕਾਂ ਬਾਈ ਜੀ, thank you. Video ਬਹੁਤ ਲੰਬੀ ਹੋ ਜਾਂਦੀ ਆ, so thank you very much.
thank you ਜੀ, thank you ਜੀ।
ਤੁਸੀਂ ਆਪਣਾ ਹਰ ਇੱਕ ਗੱਲ ਕਹੀ ਪੂਰੀ ਕੀਤੀ ਆ।
ਨਹੀਂ ਬਿਲਕੁਲ ਬਿਲਕੁਲ ਜੀ, ਹਮੇਸ਼ਾ ਅਸੀਂ ਆਪਣੀ ਜੋ ਜ਼ੁਬਾਨ ਕਰਦੇ ਅਸੀਂ ਕਰਦੇ।
ਸੋ ਤੁਸੀਂ ਫਿਰ ਵੀ Singhtronic ਫਗਵਾੜਾ ਦੇ ਆਉਂਦੇ ਰਹੋ, ਹਰ ਵਾਰ ਅਸੀਂ ਇਦਾਂ ਹੀ ਗਿਫਟ ਤੁਹਾਨੂੰ ਦੇਈ ਜਾਣੇ ਆ, ਇਦਾਂ ਹੀ ਤੁਹਾਡੇ ਫਾਇਦੇ ਕਰਨੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv Phagwara.